ਇੱਕ ਗੱਲ ਤਾਂ ਪੱਕੀ ਆ ਬਾਈ, ਡਰਾਈਵਰਾਂ ਤੋਂ ਲੋਕਾਂ ਨੂੰ ਸਿੱਖਣਾ ਚਾਹੀਦਾ। ਉਹ ਲੋਕਾਂ ਨੂੰ ਸਿੱਖਣਾ ਚਾਹੀਦਾ ਜਿਹੜੇ ਲੋਕ ਜੇ ਇਹ ਗੱਲਾਂ ਕਰਦੇ ਆ, ਧਰਮਾਂ ਦਾ ਬਟਵਾਰਾ ਕਰਦੇ ਆ ਜਾਂ ਬੰਦਿਆਂ ਨੂੰ ਕਹਿ ਦਿੰਦੇ ਆ ਤੂੰ ਨੀਵੀਂ ਜਾਤ ਦਾ, ਤੂੰ ਉੱਚੀ ਜਾਤ ਦਾ, ਤੂੰ ਫਲਾਨੇ ਧਰਮ ਦਾ, ਤੂੰ ਫਲਾਨੇ ਧਰਮ ਦਾ। ਉਹ ਬੰਦਿਆਂ ਨੂੰ ਡਰਾਈਵਰਾਂ ਤੋਂ ਸਿੱਖਿਆ ਇਹ ਲੈਣੀ ਚਾਹੀਦੀ ਆ ਬਾਈ। ਹੁਣ driver ਹੈਗਾ, ਚੱਲਦਾ ਹੈਗਾ, ਉਹਦਾ ਕੋਈ ਧਰਮ ਨਹੀਂ ਹੁੰਦਾ ਗਾ। Driver ਦਾ ਕੋਈ ਧਰਮ ਨਹੀਂ ਹੁੰਦਾ ਗਾ, ਉਹਨੂੰ ਕਿਸੇ ਦਾ ਕੋਈ ਮਤਲਬ ਨਹੀਂ ਹੁੰਦਾ, ਕੋਈ ਜਾਤ ਦਾ ਬੰਦਾ ਹੋਵੇ, ਕਿਸੇ ਧਰਮ ਦਾ ਹੋਵੇ। ਹੁਣ ਬਾਹਰ ਨੂੰ ਜਾਂਦੇ ਆ, ਰੋਟੀ ਖਾਣੀ ਆ ਜਾ ਕੇ ਕਿਸੇ ਢਾਬੇ 'ਤੇ, ਨਾ ਤਾਂ driver ਇਹ ਪੁੱਛੇ ਵੀ ਇਹ ਕਿਹੜੀ ਜਾਤ ਦਾ ਬੰਦਾ ਜਿਹੜਾ ਰੋਟੀ ਬਣਾਈ ਜਾਂਦਾ, ਤੇ ਇਹ ਨਹੀਂ ਪਤਾ ਵੀ ਕਿਹੜੇ ਬੰਦੇ ਨਾਲ ਬਹਿ ਕੇ ਰੋਟੀ ਖਾਣੀ ਪੈ ਜੇ ਤੇ ਕਿਹੜੇ ਬੰਦੇ ਤੋਂ ਪਾਣੀ ਫੜ ਕੇ ਪੀਣਾ ਪੈ ਜੇ। ਕਈ ਵਾਰੀ ਇਹੋ ਜਿਹੇ ਕਸੂਤੇ ਥਾਵਾਂ 'ਤੇ ਫਸ ਜਾਂਦੇ ਆ ਜਾ ਕੇ ਬਾਈ, ਗੱਡੀਆਂ ਨਹੀਂ ਖਾਲੀ ਹੁੰਦੀਆਂ ਕਈ ਕਈ ਦਿਨ, ਹਫ਼ਤਾ ਹਫ਼ਤਾ, 10 ਦਿਨ, 10-10 ਦਿਨ ਗੱਡੀਆਂ ਨਹੀਂ ਖਾਲੀ ਹੁੰਦੀਆਂ। ਉਦੋਂ ਫਿਰ ਨਾ ਜਿੱਥੋਂ ਜਿਵੇਂ ਹੱਲ ਆਪਦਾ ਹੁੰਦਾ ਚਾਹ ਪਾਣੀ ਦਾ, ਰੋਟੀ ਦਾ, ਬੰਦਾ ਕਰਦਾ ਹੈਗਾ। 13ਵੀਂ ਕੌਮ ਐਵੇਂ ਥੋੜ੍ਹਾ ਕਹੀ ਜਾਂਦੀ ਹੈ ਯਾਰ ਡਰਾਈਵਰਾਂ ਨੂੰ। ਇਸੇ ਕਰਕੇ ਕਹਿੰਦੀ ਆ, ਬਹੁਤ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ। ਜਿਵੇਂ driver ਨਹੀਂ ਨਾ ਕਿਸੇ 'ਚ ਵਿਤਕਰਾ ਕਰਦੇ, ਕਿਸੇ ਨਾਲ ਵਿਤਕਰਾ ਕਰਦੇ, ਜਿਹਦੇ ਨਾਲ ਮਰਜ਼ੀ ਬਹਿ ਕੇ ਰੋਟੀ ਪਾਣੀ ਛਕ ਲੈਂਦੇ ਆ, ਨਾ ਉੱਚੀ ਨੀਵੀਂ ਜਾਤ ਵੇਖਣ ਤੇ ਨਾ ਮਜ਼ਹਬ ਦੇਖਣ। ਤੇ ਜੇ ਕਿਤੇ ਇਹੋ ਜਿਹੇ ਲੋਕ ਡਰਾਈਵਰਾਂ ਨੂੰ ਹਜੇ ਮਾੜਾ ਕਹਿੰਦੇ ਆ ਲੋਕ, ਚੰਗਾ ਨਹੀਂ ਗਿਣਦੇ ਗੇ, ਕਹਿੰਦੇ ਆ ਲੈ driver ਆ, ਇਹ ਤਾਂ ਨਸ਼ੇੜੀ ਹੋਣਗੇ, ਇਹ ਤਾਂ ਮੰਨ ਕੇ ਚੱਲੋ ਜਾਂ ਸਿੱਧੀ ਭਾਸ਼ਾ 'ਚ ਤੀਵੀਂ ਬਾਜ਼ ਆ ਇਹ driver. ਇਹ ਤੁਹਾਡੇ ਵਹਿਮ ਆ ਬਾਈ। ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਨਾ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਿਆ ਕਰੋ। ਜੇ ਚਲੋ ਮੰਨਿਆ ਵੀ ਯਾਰ ਇੱਕ ਅੱਧਾ ਬੰਦਾ ਗਲਤ ਆ, ਐਂ ਤਾਂ ਆਪਣੇ ਹੁਣ ਪਿੰਡਾਂ ਦੇ ਵਿੱਚ ਹੀ ਬਹੁਤ ਹੁੰਦੇ ਆ ਇਹੋ ਜਿਹੇ ਬੰਦੇ। ਓਨੇ ਘਰ ਤਾਂ ਬਿੱਲੀ ਨਹੀਂ ਟੱਪਦੀ ਜਿੰਨੇ ਘਰ ਉਹ ਟੱਪ ਜਾਂਦੇ ਹੁੰਦੇ ਆ। ਤੁਸੀਂ ਪਤੰਦਰੋ ਉਹੋ ਜਿਹੇ ਲੋਕਾਂ ਨਾਲ ਮਿਲਾਈ ਜਾਂਦੇ ਆ ਡਰਾਈਵਰਾਂ ਨੂੰ। ਉਹੋ ਜਿਹੇ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ। ਜੇ 4 ਦਿਨ ਗੱਡੀਆਂ ਬੰਦ ਹੋ ਜਾਣ ਨਾ, 4 ਦਿਨ, ਤੇ ਪਤਾ ਲੱਗ ਜਾਂਦਾ, ਸਰਕਾਰ ਹਿੱਲ ਜਾਂਦੀ ਆ। ਕਿੱਥੇ ਤੁਰੇ ਫਿਰਦੇ ਆ ਤੁਸੀਂ? ਤੇ ਹਜੇ driver ਮਾੜੇ ਆ, ਹਜੇ ਮਾੜੇ ਆ।
ਜੇ ਕਿਤੇ ਡਰਾਈਵਰਾਂ ਵਰਗੀ ਹੋ ਜੇ ਨਾ ਸਾਰੀ ਦੁਨੀਆ, ਸੋਚ ਡਰਾਈਵਰ ਵਰਗੀ ਹੋ ਜੇ ਸਾਰੀ ਦੁਨੀਆ ਦੀ, ਮੈਂ ਕਹਿੰਦਾ ਯਾਰ ਕਿਤੇ ਕੋਈ ਲੁੱਟ ਖੋਹ ਨਾ ਹੋਵੇ, ਕਿਤੇ ਕੋਈ ਗਲਤ ਕੰਮ ਨਾ ਹੋਵੇ, ਡੱਕਾ ਨਹੀਂ ਹੁੰਦਾ ਬਾਈ। ਸਵਰਗ ਬਣ ਜੂਗਾ ਦੁਨੀਆ ਜੇ ਡਰਾਈਵਰਾਂ ਵਰਗੀ ਹੋ ਜੇ ਸਾਰੀ ਦੁਨੀਆ। ਬਾਕੀ ਜੇ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਬਾਈ।